ਵੈਸਟ ਤੋਂ ਇੱਕ ਮੰਦਭਾਗੀ ਖਬਰ ਜਿਹੜੀ ਸਾਂਝੀ ਕਰ ਰਹੇ ਹਾਂ। ਦੱਸਿਆ ਜਾ ਰਿਹਾ ਕਿ 12 ਸਾਲਾ ਮੁੰਡੇ ਨੂੰ ਜਿਹੜਾ ਕਰੰਟ ਪੈ ਗਿਆ, ਹਾਈ ਵੋਲਟੇਜ ਤਾਰਾਂ ਨੇ ਜਿਹੜਾ ਉਹਨੂੰ ਖਿੱਚ ਲਿਆ ਤਾਂ ਉਹ ਝੁਲਸ ਗਿਆ ਪੂਰਾ ਹੀ। ਔਰ ਜਿਹੜੀ ਬਸਤੀ ਦਾਨਿਸ਼ਮੰਦਾ ਦੀ ਖਬਰ ਤੁਹਾਨੂੰ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਲੜਕਾ ਜਿਹੜਾ ਕੋਠੇ ਤੇ ਸੀਗਾ ਤਾਂ ਉਹਨੂੰ ਜਿਹੜਾ ਤਾਰਾਂ ਦੇ ਨਾਲ ਝੁਲਸਣ ਨਾਲ ਜਿਹੜਾ ਉਹਨੂੰ ਹਸਪਤਾਲ ਲੈ ਕੇ ਗਏ।
ਹਾਂਜੀ ਭਾਜੀ, ਕੀ ਨਾਮ ਤੁਹਾਡਾ ਤੇ ਕੀ ਗੱਲ ਕੀ ਹੋਈ?
ਮੇਰਾ ਨਾਮ ਦੀਪਕ ਯਾਦਵ ਹੈ।
ਦੀਪਕ ਜੀ, ਕੀ ਹੋਇਆ ਕੀ ਸੀਗਾ?
ਕੀ ਮਾਮਲਾ ਕੀ ਹੋਇਆ?
ਮਾਮਲਾ ਕੀ, ਥੋੜੀ ਦੇਰ ਪਹਿਲਾਂ ਹੀ ਨਾ, ਮਤਲਬ ਕਿ ਅੱਧਾ ਘੰਟਾ ਪਹਿਲਾਂ ਇੱਥੇ ਉੱਪਰ ਤਾਰਾਂ ਜਾਂਦੀਆਂ ਆ ਹਾਈ ਵੋਲਟੇਜ 66 ਕੇਬੀ ਦੀਆਂ, ਤੇ ਉਸ ਤੇ ਮੁੰਡੇ ਨੇ ਨਾ ਥੋੜਾ ਜਿਹਾ ਕੋਠੇ ਚੜਿਆ ਤੇ ਉਹਨੇ ਯਕਦਮ ਤਾਰਾਂ ਨੇ ਇਹਨੂੰ ਖਿੱਚ ਲਿਆ ਆਪਣੇ ਵੱਲ। ਤੇ ਉਹਦੇ ਜਦੋਂ ਘਰ ਦੇ ਪਟਾਕੇ ਪੈ ਗਏ, ਮੀਟਰ ਮੂਟਰ ਸੜ ਗਏ ਤੇ ਲੋਕੀ ਇਕੱਠੇ ਕੁੱਠੇ ਹੋਏ ਤੇ ਉਹਨਾਂ ਦੀ ਛੋਟੀ ਸਿਸਟਰ ਕੋਠੇ ਗਈ, ਡਾਂਗ ਡੂੰਗ ਮਾਰ ਕੇ ਥੱਲੇ ਲਈ, ਕੱਪੜੇ ਕੁੱਪੜੇ ਸਾਰੇ ਸੜ ਗਏ ਦੇ ਸੀ ਉਹਦੇ ਤੇ ਉਹ ਸਰੀਰ ਵੀ ਮਤਲਬ ਕਾਫੀ ਉਹਦਾ ਨੁਕਸਾਨ ਹੋ ਗਿਆ।
ਕਿੱਦਾਂ ਕਰੰਟ ਕਿੱਦਾਂ ਲੱਗ ਗਿਆ ਉਹਨੂੰ ਉੱਪਰ ਕੋਠੇ ਤੇ?
ਤਾਰਾਂ ਬਹੁਤ ਨੀਵੀਆਂ, ਬੜੀਆਂ ਕੰਪਲੇਂਟਾਂ ਪ੍ਰਸ਼ਾਸਨ ਨੂੰ ਕਰ ਚੁੱਕੇ ਹਾਂ ਪਹਿਲਾਂ ਵੀ।
ਨਹੀਂ, ਜਿਹੜੀ ਮੇਨ ਹਾਈ ਵੋਲਟੇਜ ਤਾਰ ਉੱਪਰ ਵਾਲੀ, ਉਹਦੇ ਨਾਲ ਝੁਲਸਿਆ ਜਾਂ ਥੱਲੇ ਵਾਲੀ ਨਾਲ?
ਉਹਦੇ ਨਾਲ, ਉਹਦੇ ਨਾਲ। ਨਹੀਂ ਨਹੀਂ, ਉੱਤੇ ਵਾਲੀ ਮੇਨ ਵਾਲੀ ਨਾਲ।
ਠੀਕ ਹੈ।
ਜਿਹੜੀ ਮੇਨ ਤਾਰਾਂ ਨਾ ਉੱਪਰ ਵਾਲੀਆਂ।
ਪਰਿਵਾਰਕ ਮੈਂਬਰ ਕਿੱਥੇ ਨੇ ਉਹਨਾਂ ਦੇ?
ਆਹ ਘਰ ਆ ਤੇ ਆਹ ਗਵਾਂਢ ਦਾ ਘਰ ਆ, ਦੇਖੋ, ਆਓ ਤੁਹਾਨੂੰ ਦਿਖਾਵਾਂ।
ਦਿਖਾਓ। ਸੋ ਤਸਵੀਰਾਂ ਇਸ ਵੇਲੇ ਤੁਹਾਨੂੰ ਬਸਤੀ ਦਾਨਿਸ਼ਮੰਦਾ ਤੋਂ ਸਾਂਝੇ ਕਰ ਰਹੇ ਸ਼ਿਵਾਜੀ ਨਗਰ ਤੋਂ।
ਇੰਨਾ ਮਤਲਬ ਕਿ ਇੰਨਾ ਕੁ ਮਤਲਬ ਕਿ ਨੁਕਸਾਨ ਆਂਢ ਗੁਆਂਢ ਪੂਰੇ ਮਹੱਲੇ ਦੇ ਕਾਫੀ ਕਾਫੀ ਏਰੀਏ ਦੇ ਮੀਟਰ ਜਿਹੜੇ ਬਲਬ, LED ਵਗੈਰਾ, ਫਰਿੱਜ ਵਗੈਰਾ, ਤਕਰੀਬਨ ਹੀ ਏਰੀਏ 'ਚ ਤਕਰੀਬਨ ਅਪਰੋਕਸੀਮੇਟ ਸਾਰੀ ਹੈ।
ਦੀਪਕ ਜੀ, ਕੋਈ ਤਾਰ ਨਾਲ ਵੀ ਪੰਗਾ ਪੁੰਗਾ ਲਿੱਤਾ, ਕੀ ਹੋਇਆ, ਕਿੱਦਾਂ ਮਤਲਬ?
ਅੱਗੇ ਵੀ ਨਾ ਅੱਜ ਤੋਂ ਕੁਝ ਸਾਲ ਪਹਿਲਾਂ ਇੱਥੇ ਸਾਹਮਣੇ ਨਾ ਇੱਕ ਐਸੇ ਐਦਾਂ ਹੀ ਬੰਦਾ ਉੱਪਰ ਗਿਆ ਸੀਗਾ, ਉਹਦੇ ਲਾਗੇ ਕੋਈ ਮੰਜਾ ਮੁੰਜਾ ਜਿੱਦਾਂ ਲੋਹੇ ਦਾ ਮੰਜਾ ਡੱਠਿਆ ਸੀ ਤੇ ਉਹ ਬੈਠਾ ਹੋਣਾ ਜਿੱਦਾਂ, ਉਹਨੇ ਪਹਿਲਾਂ ਹੀ ਮੌਤ ਹੋ ਚੁੱਕੀ ਪਹਿਲਾਂ ਇੱਥੇ।
ਅੱਛਾ, ਪਹਿਲਾਂ ਵੀ ਡੈਥ ਹੋਈ ਹੈ?
ਪਹਿਲਾਂ ਵੀ ਇੱਥੇ ਡੈਥ ਹੋ ਚੁੱਕੀ, ਪਰ ਪ੍ਰਸ਼ਾਸਨ ਨੂੰ ਚਾਹੀਦਾ ਕਿ ਜਿੱਦਾਂ
ਉਹ ਕਿੰਨਾ ਸਮਾਂ ਪਹਿਲਾਂ ਹੋਈ ਸੀ ਘਟਨਾ?
I think ਮੈਨੂੰ ਹੋ ਹੀ ਗਏ 5-7 ਸਾਲ ਹੋ ਗਏ ਆ।
ਤਾਂ ਫਿਰ ਵੀ ਮਤਲਬ ਕਿ ਪ੍ਰਸ਼ਾਸਨ ਨੂੰ ਦੱਸਣ ਤੋਂ ਬਾਅਦ ਵੀ ਕੋਈ ਇੱਥੇ ਹੱਲ ਨਹੀਂ ਨਿਕਲਿਆ?
ਨਹੀਂ ਨਹੀਂ ਨਹੀਂ, ਕੋਈ ਅਣਗਹਿਲੀ ਵਰਤੀ ਜਾ ਰਹੀ ਹੈ ਹੁਣ ਵੀ।
ਅਣਗਹਿਲੀ ਵਰਤੀ ਜਾ ਰਹੀ ਹੈ। ਤੇ ਕੀ ਕੰਡੀਸ਼ਨ ਕੀ ਹੈ ਬੱਚੇ ਦੀ?
ਬੱਚੇ ਦੀ ਕੰਡੀਸ਼ਨ ਠੀਕ ਨਹੀਂ ਹੈਗੀ, ਥੋੜੇ ਜ਼ਿਆਦਾ ਜ਼ਿਆਦਾ ਸੀਰੀਅਸ ਹੈ ਮੁੰਡਾ ਹੁਣ ਤੇ ਗਰਮ ਗਰਮ ਗੱਲਾਂ ਕਰ ਰੋ ਰਹੇ, ਮਾਪੇ ਰੋ ਰਹੇ ਵਿਚਾਰੇ। ਪਰ ਪ੍ਰਸ਼ਾਸਨ ਨੂੰ ਚਾਹੀਦਾ ਕਿ ਜਿੱਥੇ ਇੱਥੇ ਤਾਰਾਂ ਨੀਵੀਆਂ ਹੈਗੀਆਂ, ਜਿੱਥੇ ਇੱਥੇ ਪਹਿਲਾਂ ਇੰਸੀਡੈਂਟ ਹੋ ਚੁੱਕਾ, ਮੌਤ ਹੋ ਚੁੱਕੀ ਹੈ, ਕਿ ਉਹਨਾਂ ਨੂੰ ਚਾਹੀਦਾ ਜੀ ਕੋਈ ਹੱਲ ਕਰਾਉਣਾ, ਬਟ ਨਹੀਂ ਕੋਈ।
ਦੀ ਬਈ ਕਸੂਰਵਾਰ ਕੌਣ ਆ ਇਹਦਾ? ਬੱਚੇ ਨੂੰ ਕਸੂਰਵਾਰ ਸਮਝੀਏ ਜਾਂ ਤਾਰਾਂ ਨੂੰ ਸਮਝੀਏ ਜਾਂ ਪ੍ਰਸ਼ਾਸਨ ਨੂੰ ਸਮਝੀਏ?
ਦੇਖੋ ਜੀ, ਇਹ ਆਪਾਂ ਕਸੂਰਵਾਰ ਤੇ ਪ੍ਰਸ਼ਾਸਨ ਨੂੰ ਸਮਝਣਾ। ਤੁਸੀਂ ਦੇਖੋ, ਜੇ ਤਾਰਾਂ ਦਾ ਹੱਲ ਨਹੀਂ ਹੋ ਸਕਦਾ, ਕਮ ਸੇ ਕਮ 10 10 15 15 20 20 ਫੁੱਟ ਉੱਪਰ ਤੇ ਚੱਕੋ ਤਾਰਾਂ। ਤੁਹਾਨੂੰ ਮੈਂ ਦਿਖਾਨਾ ਮੌਕੇ ਤੇ ਇੰਨੀਆਂ ਨੀਵੀਆਂ ਹੋ ਚੁੱਕੀਆਂ ਕੋਠੇ, ਜਦੋਂ ਬੰਦਾ ਰਾਤ ਨੂੰ ਗਰਮੀਆਂ ਦੇ ਵਿੱਚ ਸੌਂਦੇ ਆ ਤੇ ਉਹਨਾਂ ਦਾ ਜਿਹੜਾ ਫੋਲਡਿੰਗ ਬੈੱਡ ਹੈ ਨਾ, ਮੰਜਾ, ਉਹ ਅਰਥ ਕਰਦਾ ਜਦੋਂ ਬਹਿੰਦਾ, ਟਰ ਟਰ ਦਾ ਅਰਥ ਕਰਦਾ।
ਜੀ।
ਮਤਲਬ ਕਿ ਇੱਥੇ ਤੇ ਮਤਲਬ ਕਿ ਰਿਕਸ ਵਾਲੀ ਕੰਮ ਹੈ, ਗਰੀਬੀ ਟਪਕਾ ਸ਼ਿਵਾਜੀ ਨਗਰ ਜ਼ਿਆਦਾਤਰ ਤਕਰੀਬਨ ਇੱਥੇ ਫੁੱਟਬਾਲ ਸਿੰਦੇ ਆ, ਗੇਂਦ ਸਿੰਦੇ, ਸਟਿਚਿੰਗ ਕਰਦੇ ਆ, ਕੋਈ ਦਿਹਾੜੀ ਕਰਦਾ ਕੋਈ 100 150 200 ਰੁਪਏ ਦੀ। ਹੁਣ ਯਕਦਮ ਇੱਥੋਂ ਕਿੱਦਾਂ ਮਕਾਨ ਸ਼ਿਫਟ ਕਰ ਜਾਣ ਬਾਹਰ ਚਲੇ? ਪ੍ਰਸ਼ਾਸਨ ਨੂੰ, ਸਰਕਾਰ ਨੂੰ ਚਾਹੀਦਾ ਇਹਨਾਂ ਦੀ ਮਦਦ ਕਰਨ, ਹੈਲਪ ਕਰਨ ਜਾਂ ਤਾਰਾਂ ਦਾ ਕੋਈ ਹੱਲ ਸੋਚਣ, ਨਹੀਂ ਤੇ ਫਿਰ ਮਜਬੂਰਨ ਸਾਡੇ ਨੂੰ ਸੜਕਾਂ ਤੇ ਉਤਰਨਾ ਪੈਣਾ। ਸਾਡੇ ਕੋਲ ਲਾਸਟ ਆਪਸ਼ਨ ਇਹੀ ਹੈ ਫਿਰ।
ਨਹੀਂ, ਡਾਕਟਰ ਸਾਹਿਬ ਨੇ ਕੀ ਕਿਹਾ, ਕਿੰਨੇ ਕੁ ਪਰਸੈਂਟ ਜਿਹੜਾ ਝੁਲਸਿਆ ਲੜਕਾ?
ਡਾਕਟਰ ਨਾਲ ਹਜੇ ਮੇਰੀ ਗੱਲ ਨਹੀਂ ਹੋਈ, ਹਜੇ ਆਪਾਂ ਐਂਬੂਲੈਂਸ ਸੱਦ ਕੇ ਉਹਨੂੰ ਭੇਜਿਆ ਹਸਪੀਟਲ। ਬਾਕੀ ਆਪਾਂ ਪਰਿਵਾਰਕ ਮੈਂਬਰ ਨਾਲ ਹਜੇ ਕਿਸੇ ਨਾਲ ਗੱਲ ਨਹੀਂ ਹੋਈ।
ਪਰਿਵਾਰਕ ਮੈਂਬਰਾਂ ਨਾਲ ਹੀ ਗੱਲ ਜਿਹੜੇ ਨਾਲ ਗਏ ਆ ਉਹ ਲੜਕੇ ਦੇ?
I think ਹੁਣੇ ਪਹੁੰਚੇ ਹੀ ਹੋਣੇ ਆ।
ਤੇ ਜਿਸ ਸਮੇਂ ਲੈ ਕੇ ਉਸ ਸਮੇਂ ਕਿੱਦਾਂ ਦੀ ਕੰਡੀਸ਼ਨ ਸੀਗੀ ਇੱਥੇ?
ਉਹ ਤੇ ਕੱਪੜੇ ਸਾਰੇ ਸੜ ਗਏ ਦੇ ਉੱਤੋਂ, ਚਮੜੀ ਸਾਰੀ ਸੜ ਗਈ ਦੀ ਸੀ ਉਹਦੀ ਉੱਤੋਂ, ਮਤਲਬ ਕਾਫੀ ਮਤਲਬ ਨਹੀਂ, ਮੇਰੇ ਕੋਲ ਤਾਂ ਦੇਖਿਆ ਨਹੀਂ ਗਿਆ ਕੋਈ ਜਿਹੜਾ ਦੇਖਦਾ ਵੀ ਉਹ ਲੇਡੀਜ਼ ਚੀਕਾਂ ਮਾਰਨ ਲੱਗ ਪੈਂਦੀ। ਬਟ ਚਲੋ ਇਹ ਆਪਣੇ ਪ੍ਰਧਾਨ ਜੀ ਦੇ ਬੇਟੇ ਆ ਭਾਜੀ, ਇਹਨਾਂ ਨੇ ਹਿੰਮਤ ਕੀਤੀ। ਪਹਿਲਾਂ ਤੇ ਐਂਬੂਲੈਂਸ ਬਹੁਤ ਲੇਟ ਆਈ, ਇਹਨਾਂ ਨੇ ਆਟੋ ਦੇ ਵਿੱਚ ਲੈ ਕੇ ਗਏ ਤੇ ਅੱਡੇ ਤੇ ਸਾਨੂੰ ਐਂਬੂਲੈਂਸ ਮਿਲ ਗਈ।
ਭਾਈ ਤੁਸੀਂ ਲੈ ਕੇ ਗਏ ਇਹਨਾਂ ਨੂੰ?
ਉਹਦੇ ਸਰੀਰ 'ਚ ਇੰਨਾ ਧੂੰਆਂ ਨਿਕਲਦਾ, ਇਹ ਕਹਿੰਦੀ ਆ ਜਿੱਦਾਂ ਅੱਗ ਲੱਗੀ ਹੁੰਦੀ। ਕੱਪੜੇ ਝੁਲਸਦੇ ਪਏ ਆਸਤਾ ਆਸਤਾ, ਸਾਰੇ ਕੱਪੜੇ ਸੜ ਗਏ ਉਹਦੇ।
ਉੱਪਰੋਂ ਸਕਿਨ ਵੀ ਸੜੀ ਦੀ।
ਨਹੀਂ, ਕਿੰਨੀ ਕੁ ਦੇਰ ਐਂਬੂਲੈਂਸ 108 ਸਰਕਾਰੀ ਐਂਬੂਲੈਂਸ ਬੁਲਾਈ ਸੀ ਤੇ ਕਿੰਨੀ ਕੁ ਦੇਰ ਬਾਅਦ ਆਈ?
ਹਾਂਜੀ। ਮੈਨੂੰ ਮਿਲੀ ਇੱਥੇ ਪੀਲੀ ਕੋਠੀ ਕੋਲ ਐਂਬੂਲੈਂਸ, ਮੈਂ ਇੱਥੋਂ ਆਟੋ 'ਚ ਬਹਾ ਕੇ ਲੈ ਗਿਆ।
ਅੱਛਾ, ਇੱਥੋਂ ਆਟੋ ਹੀ ਲਗੇ ਸੀ।
ਹਾਂਜੀ।
ਤੇ ਉਸ ਵੇਲੇ ਹੋਸ਼ ਸੀ ਜਾਂ ਬੇਸੁੱਧੀ ਸੀ ਉਹ?
ਕੱਲਾ ਹੀ ਮੁੰਡਾ ਉੱਤੇ।
ਨਹੀਂ, ਲੜਕੇ ਨੂੰ ਹੋਸ਼ ਸੀ ਜਾਂ ਬੇਸੁੱਧੀ ਹਾਲਾਤ ਸੀ?
ਨਹੀਂ, ਹੋਸ਼ ਹੈਗੀ, ਹੋਸ਼ ਹੈਗੀ ਸੀ, ਪਰ ਇੰਨੀ ਹੋਸ਼ ਨਹੀਂ ਵੀ ਪੂਰਾ ਸਰੀਰ ਸੜਿਆ ਪਿਆ ਉਹਦਾ।
ਨਹੀਂ, ਗੱਲ ਗੁੱਲ ਕਰਦਾ ਸੀ?
ਗੱਲ ਕੋਈ ਨਹੀਂ ਕੀਤੀ ਅਜੇ ਉਹਨਾਂ ਨੇ, ਅਜੇ ਕੋਈ ਨਹੀਂ ਕੀਤੀ।
ਗੱਲ ਕੋਈ ਬੋਲਦਾ ਨਹੀਂ।
ਹੁਣ ਉੱਥੇ ਜਾ ਕੇ ਪਤਾ ਲੱਗਿਆ ਚੀਕਾਂ ਵੱਜੀਆਂ ਨਹੀਂ ਬਸ।
ਆਓ ਤੇ ਜਿਨ੍ਹਾਂ ਦੇ ਘਰ ਹੋਏ ਇਨਸੀਡੈਂਟ ਤੁਹਾਨੂੰ ਘਰ ਹੋਇਆ।
ਕੀ ਲੱਗਦਾ ਇਹਨੂੰ ਤਾਰਾ ਕਿਉਂ ਨਹੀਂ ਕਰਦੇ ਪਏ ਸਾਈਡ?
ਸੋ ਤਸਵੀਰਾਂ ਬਿਲਕੁਲ ਤੁਹਾਨੂੰ ਜਿਹੜੀਆਂ ਹਲਕਾ ਜਲੰਧਰ ਵੈਸਟ ਦੀਆਂ ਸਾਂਝੇ ਕਰ ਰਹੇ ਹਾਂ, ਜਿੱਥੇ ਹਾਈ ਵੋਲਟੇਜ ਤਾਰਾਂ ਨੇ ਇੱਕ ਬੱਚੇ ਨੂੰ ਜਿਹੜਾ ਦੇਖੋ ਕਿੱਦਾਂ ਖਿੱਚ ਲਿਆ ਆਪਣੇ ਵੱਲ, ਝੁਲਸ ਗਿਆ ਜਿਹੜਾ ਬੱਚਾ, ਔਰ ਉਹਨੂੰ ਜਿਹੜਾ ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ ਲੈ ਗਏ ਨੇ।
ਜਿਨ੍ਹਾਂ ਦਾ ਘਰ ਵੀ ਲੜਕੇ ਦੀ ਉਮਰ 12 ਤੋਂ
ਪਰਿਵਾਰਕ ਮੈਂਬਰਾਂ ਨੇ ਇੱਥੋਂ ਬੜੀ ਹੀ ਮਾੜੇ ਹਾਲਾਤਾਂ ਦੇ ਵਿੱਚ ਜਿਹੜਾ ਬੱਚਾ ਇੱਥੋਂ ਭੇਜਿਆ।
ਹਾਈ ਵੋਲਟ ਦੀਆਂ ਤਾਰਾਂ
ਇਹਨਾਂ ਦੇ ਦੱਸਣ ਮੁਤਾਬਕ ਕਿ ਲੜਕੇ ਦੀ ਕਾਫੀ ਜਿਹੜੇ ਕੱਪੜੇ ਵੀ ਹੈ ਉਹ ਸਾਰੇ ਸੜ ਗਏ ਔਰ ਸਕਿਨ ਜਿਹੜੀ ਹੈ ਤਕਰੀਬਨ ਉਹਦੀ ਜਿਹੜੀ ਸੜ ਗਈ ਹੈ ਸਾਰੀ।
ਤੁਸੀਂ ਇਹ ਦੇਖ ਸਕਦੇ ਹੋ, ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ।
ਅੱਛਾ, ਇਹ ਐਲਈਡੀ ਦੇਖੋ ਉਹਨਾਂ ਦੀ ਘਰ ਦੀ,
ਤੇ ਉਹਨਾਂ ਦੇ ਘਰ ਦੇ ਹਾਲਾਤ ਤੁਹਾਨੂੰ ਜਿਹੜੇ ਸਾਂਝੇ ਕਰ ਰਹੇ ਹਾਂ, ਜਿਨ੍ਹਾਂ ਦੇ ਬੱਚੇ ਨੂੰ
ਸਭ ਸੜ ਚੁੱਕਿਆ ਇਹਨਾਂ ਦਾ, ਮਤਲਬ ਕਿ ਬਲਾਸਟ ਹੋਇਆ।
ਸਾਰੇ ਹੀ ਅੰਦਰ
ਇੱਕ ਮੇਰਾ ਘਰ ਇੱਥੋਂ ਕਮ ਸੇ ਕਮ ਵੀ 100 ਘਰ ਦੂਰ ਹੈ, ਸਾਡੇ ਘਰ ਵੀ ਬਲਾਸਟ ਹੋਇਆ ਇਸ ਤਰ੍ਹਾਂ।
ਦੇਖੋ ਜੀ ਕਿੱਦਾਂ ਫੱਕਦਾ ਪਿਆ, ਨੁਕਸਾਨ ਹੋਇਆ, ਇਦਾਂ ਲੱਗਦਾ ਇੰਨਾ ਕੁ ਨੁਕਸਾਨ ਹੋ ਚੁੱਕਾ ਘਰਾਂ ਦਾ ਲੋਕਾਂ ਦਾ, ਉਹਦਾ ਕੀ ਹਾਲ ਹੋਇਆ ਨਾ ਬੱਚੇ ਦਾ?
ਬਟ ਦੇਖੋ ਜੀ, ਉਹ ਦੇਖੋ ਇੱਕ ਮਿੰਟ, ਇੱਕ ਬਾਹਰ ਉਹ ਦੇਖੋ, ਉਹ ਬਿਲਕੁਲ ਉਹ ਦੇਖੋ ਮੀਟਰ ਕਿੱਥੇ ਉੱਡ ਉੱਡ ਕੇ ਆਏ, ਜਿੱਦਾਂ ਨਾ ਕੋਈ ਚੱਕ ਕੇ ਸਿਰ ਦਾ।
ਸਾਰੀ ਵਾਇਰਿੰਗ ਸੜ ਗਈ ਹੈ। ਸੋ ਦੇਖ ਸਕਦੇ
ਉੱਥੋਂ ਬਲਾਸਟ ਹੋਇਆ, ਉੱਥੋਂ ਬਲਾਸਟ ਹੋ ਗਏ।
ਹੂੰ
ਉਹ ਦੇਖੋ ਮੀਟਰ ਕਿੱਥੇ ਡਿੱਗਾ ਪਿਆ।
ਆ ਜਗ੍ਹਾ ਤੇ ਲੱਗਾ ਸੀ ਮੀਟਰ,
ਬਿਲਕੁਲ ਬਿਲਕੁਲ ਬਿਲਕੁਲ।
ਨਹੀਂ, ਮੀਟਰ ਤੇ ਬਾਹਰ ਹੀ ਲੱਗਾ ਸੀਗਾ।
ਮੀਟਰ ਮੇਨ ਬਾਹਰ।
ਮਤਲਬ ਮੇਨ ਇਹਨਾਂ ਦੀ ਜਿਹੜੀ ਸਪਲਾਈ ਇੱਥੇ ਹੈ, ਉਹ ਢੱਕਣ ਕਿੱਥੇ ਡਿੱਗ ਕੇ ਉੱਡ ਕੇ ਗਿਆ ਸਾਰਾ।
ਸਪਲਾਈ ਮੇਨ ਪੁਆਇੰਟ।
ਉੱਪਰ ਜਾਣ ਲੱਗੀ ਡਰ ਲੱਗ ਰਿਹਾ, ਚਲੋ ਜਾਣਾ ਤੇ ਦੂਰੋਂ ਦੇਖ ਲਓ ਮਾੜਾ ਜਿਹਾ।
ਨਹੀਂ, ਦੂਰੋਂ ਦੂਰੋਂ ਦਿਖਾ ਦੋ ਨਾ।
ਤੁਸੀਂ ਦੱਸ ਵੀ ਦੋ
ਮੇਰੀ ਆਈ ਬਹੁਤ ਹੈ ਆ 10 ਤੋਂ 12 ਸਾਲ
ਅਪਰੋਕਸੀਮੇਟਲੀ ਏਰੀਆ ਦੇ ਵਿੱਚ
ਜਿਹੜੇ ਦਰਸ਼ਕ ਦੇਖ ਰਹੇ ਨੇ ਉਹਨਾਂ ਨੂੰ ਦੱਸਦੀ ਕਿ ਜਲੰਧਰ ਵੈਸਟ ਬਸਤੀ ਦਾਨਿਸ਼ਮੰਦਾਂ ਦੀਆਂ ਤਸਵੀਰਾਂ ਤੁਹਾਨੂੰ ਸਾਂਝੇ ਕਰ ਰਹੇ ਸ਼ਿਵਾਜੀ ਨਗਰ ਦੇ ਵਿੱਚ,
ਲੜਕੇ ਦੀ ਉਮਰ ਦੱਸੀ ਜਾਂਦੀ ਪਈ ਆ।
ਇੱਥੇ ਦਿਓ ਬਸ। ਉਹ ਦੇਖੋ ਤਾਰਾਂ
ਜਿੱਥੇ ਇੱਕ ਲੜਕਾ ਜਿਹੜਾ ਕੋਠੇ ਤੇ ਬੱਚਾ ਸੀਗਾ ਤਕਰੀਬਨ 12 ਕੁ ਸਾਲ ਦਾ।
ਤੁਸੀਂ ਆ ਦੇਖ ਸਕਦੇ ਹੋ
ਗੌਰਵ ਯਾਰ, ਦੇਖੋ ਤਾਰਾਂ
ਮਤਲਬ ਮਸਾਂ ਹੀ ਜਾਨ ਬਚੀ ਲੱਗਦਾ ਜਿਵੇਂ ਤੇ ਕਰੰਟ ਨੇ ਛੱਡਿਆ ਉਹਨੂੰ ਜਾਂ ਆਪ ਛੱਡਿਆ ਉਹਨੇ?
ਇਹ ਹਾਈ ਵੋਲਟੇਜ ਤਾਰਾਂ ਜਿਹੜੀਆਂ ਦੇਖੋ ਘਰ ਦੇ ਕਿੰਨੀ ਕੁ ਨਾਲੋਂ ਨਾਲ ਜਿਹੜੀਆਂ ਤਾਰਾਂ, ਇਸ ਤਾਰਾਂ ਦੇ ਨਾਲ ਜਿਹੜਾ ਬੱਚਾ ਝੁਲਸਿਆ।
ਇਹ ਉੱਪਰਲੀ ਵੀ ਤਾਰ ਹਾਈ ਵੋਲਟੇਜ ਸਾਰੀ ਹੈ।
ਸਾਹਮਣੇ ਘਰ।
ਦੇਖੋ ਜੀ, ਤਾਰਾਂ ਦਾ ਨਾਲ ਹੀ ਲੱਗਦੀ ਹੈ ਕਦਾ ਦੇ।
ਦੇਖੋ ਜੀ, ਪ੍ਰਸ਼ਾਸਨ ਨੂੰ ਚਾਹੀਦਾ ਕਿ ਤਾਰਾਂ ਦੀ ਅੱਗੇ ਵੀ ਕੰਪਲੇਂਟਾਂ ਜਾਂ ਕੁਝ ਕਰ ਚੁੱਕੇ ਆ, ਬਥੇਰਾ ਕੁਝ ਕਹਿ ਚੁੱਕੇ ਆ ਤੁਹਾਨੂੰ। ਤਾਰਾਂ ਜੇ ਤੁਹਾਡੇ ਕੋਲ ਹੱਲ ਨਹੀਂ ਹੈਗਾ ਤੇ ਕਮ ਸੇ ਕਮ ਕੋਈ 10 20 ਫੁੱਟ ਉੱਪਰ ਹੀ ਚੱਕੋ, ਇਹਦਾ ਕੋਈ ਹੱਲ ਸੋਲੂਸ਼ਨ ਤੇ ਹਰੇਕ ਚੀਜ਼ ਦਾ ਹੈਗਾ। ਥੱਲੇ ਆ ਯਾਰ, ਸੋਲੂਸ਼ਨ ਜਿਹੜਾ ਹੱਲ ਤੇ ਹਰੇਕ ਚੀਜ਼ ਦਾ, ਕੋਈ ਐਦਾਂ ਦੀ ਚੀਜ਼ ਤੇ ਹੈ ਨਹੀਂ ਦੁਨੀਆ ਦੀ ਜਿਹਦਾ ਹੱਲ ਨਹੀਂ ਹੋਵੇ। ਇਹਦਾ ਹੱਲ ਕਿਉਂ ਨਹੀਂ ਹੋ ਰਿਹਾ? ਸਾਹਮਣਾ ਘਰ ਬਿਲਕੁਲ ਵਾਈਟ ਕਲਰ ਦਾ, ਉੱਥੇ ਪਹਿਲਾਂ ਮੌਤ ਹੋ ਚੁੱਕੀ ਹੈ।
ਨਹੀਂ, ਤੁਸੀਂ ਕਹਿੰਦੇ ਇੱਕ ਜਾਨ ਪਹਿਲਾਂ ਚਲੀ ਗਈ 10-12 ਸਾਲ ਪਹਿਲਾਂ, ਅੱਜ ਫਿਰ
ਚਲੀ ਗਈ, ਚਲੀ ਗਈ। ਹਾਂਜੀ,
ਇਹ ਸਾਹਮਣੇ ਘਰ ਸੀਗਾ ਜਿਹਨਾਂ ਦੀ ਗਈ ਜਾਨ।
ਬੱਚੇ ਦਾ ਹੋ ਗਿਆ। ਕਿੰਨੇ ਕੁ ਹੋਰ ਇਨਸੀਡੈਂਟ ਜਿਹੜੇ ਪ੍ਰਸ਼ਾਸਨ ਵੇਟ ਕਰ ਰਿਹਾ ਕਿ ਹੋਰ 2-4 ਇਨਸੀਡੈਂਟ ਇੱਥੇ ਹੋਣ ਤੇ ਫਿਰ ਜਿਹੜਾ ਦਾ ਧਿਆਨ ਕੀਤਾ ਜਾਵੇ?
ਬਿਲਕੁਲ ਬਿਲਕੁਲ। ਪ੍ਰਸ਼ਾਸਨ ਨੂੰ ਦੇਖੋ, ਕੁੰਭਕਰਨ ਤੇ ਨਹੀਂ ਸੁੱਤਾ ਕੋਈ। ਪ੍ਰਸ਼ਾਸਨ ਨੂੰ ਚਾਹੀਦਾ ਕਿ ਗਰੀਬਾਂ ਵੱਲ ਦੇਖੇ। ਬਿਜਲੀ ਦਾ ਬਿਜਲੀ ਬੋਰਡ ਨੂੰ ਚਾਹੀਦਾ ਵਾ ਜਿੰਨੀਆਂ ਤਾਰਾਂ ਨਾਲ ਅੱਗੇ ਵੀ ਐਕਸੀਡੈਂਟ ਹੋਣ ਵੀ ਬੱਚਾ ਇੱਕ 10-12 ਸਾਲ ਦਾ ਗਰੀਬ ਪਰਿਵਾਰ ਹੈ, ਰੇਹੜੀ ਲਾਉਂਦੇ, ਸਟੋਪ ਠੀਕ ਕਰਦੇ ਨੇ, ਸਟੋਪ ਠੀਕ ਕਰਦੇ, ਉਹਨਾਂ ਨੂੰ ਕਿੰਨੀ ਕੁ ਇਨਕਮ ਹੋ, ਕਿੰਨਾ ਪੈਸਾ ਹੈਗਾ।
ਜਾਂ ਤਾਂ ਇਹਨੂੰ ਕਿਸੇ ਚੀਜ਼ ਨਾਲ ਕਵਰ ਅਪ ਕਰਾਇਆ ਜਾਵੇ, ਜਾਂ ਤਾਂ ਇਹਦੇ ਉੱਪਰ ਕਵਰ ਕਰਾਇਆ ਜਾਵੇ ਇਹਨੂੰ ਪਲਾਸਟਿਕ ਦੇ ਨਾਲ ਜਾਂ ਕਿਸੇ ਚੀਜ਼ ਦੇ ਨਾਲ, ਜਿਹੜਾ ਕਿ ਨਾ ਨੁਕਸਾਨ ਹੋਵੇ ਕਿਸੇ ਦਾ।
ਬਿਲਕੁਲ ਬਿਲਕੁਲ ਚਾਹੀਦਾ ਪ੍ਰਸ਼ਾਸਨ ਨੂੰ, ਪਰ ਕਰਦੇ ਨਹੀਂ ਨਾ ਹੈਗੇ। ਤੇ ਹੁਣ ਤੇ ਚਲੋ ਬੱਚੇ ਵੱਲ ਸਾਨੂੰ ਜ਼ਿਆਦਾ ਧਿਆਨ ਹੈ। ਮੈਂ ਵੀ ਹਸਪੀਟਲ ਚੱਲਾਂ ਕਿਉਂਕਿ ਮੇਰੇ ਵੀ ਮਦਰ 20 ਕੁ ਦਿਨ ਪਹਿਲਾਂ ਐਕਸਪਾਇਰ ਹੋ ਗਏ। ਸਾਡੇ ਘਰ ਵੀ ਅੱਜ ਪ੍ਰੋਗਰਾਮ ਹੈਗਾ, ਬਟ ਮੈਨੂੰ ਛੱਡ ਕੇ ਇੱਧਰ ਆਉਣਾ ਪਿਆ। ਆਪਾਂ ਥੋੜੀ ਦੇਰ ਪਹਿਲਾਂ ਆਪਾਂ ਦੇਖਾਂਗੇ, ਪਹਿਲਾਂ ਬੱਚੇ ਵੱਲ ਜਾਣਾ ਹਸਪੀਟਲ, ਸਾਰਾ ਮਹੱਲਾ ਇਕੱਠਾ ਹੋ ਕੇ ਚੱਲਾ। ਸਾਡੀ ਜੇ ਸੁਣਵਾਈ ਨਾ ਹੋਈ ਜਾਂ ਪ੍ਰਸ਼ਾਸਨ ਨਹੀਂ ਮੰਨੀ, ਸਾਨੂੰ ਸੜਕਾਂ ਦੇ ਉੱਤਰ ਕੇ ਸਾਨੂੰ ਹੱਲ ਤੇ ਫਿਰ ਕਰਾਉਣਾ ਆਉਂਦਾ ਹੀ, ਕਿਵੇਂ ਕਰਾਉਣਾ ਹੱਲ ਆਪਾਂ ਕਰਾ ਲੈਣਾ ਫਿਰ ਹੱਲ।
ਕਿੰਨੀ ਕੁ ਦੇਰ ਪਹਿਲੇ?
ਨਹੀਂ, ਐਟ ਪ੍ਰੈਜ਼ੈਂਟ ਹੁਣ ਬਿਜਲੀ ਵਿਭਾਗ ਨੂੰ ਕੋਈ ਦਿੱਤੀ ਇੰਟੀਮੇਟ ਦਿੱਤਾ ਤੁਸੀਂ?
ਇੰਟੀਮੇਟ ਉਸੇ ਟਾਈਮ ਹੀ ਦੇਤਾ ਸੀ, ਮੈਨੂੰ ਕੋਲ ਆ ਗਈ। ਐਕਚੁਅਲੀ ਇਹ ਏਰੀਆ ਮੇਰਾ ਪਰਿਵਾਰ ਆ ਸਾਰਾ ਹੀ, ਵਾਰਡ ਨੰਬਰ 53, ਮੈਨੂੰ ਫੋਨ ਆ ਜਾਂਦਾ ਵਾ, ਮੈਂ ਇੰਟੀਮੇਟ ਦੇ ਤੇ ਜਈ ਸਾਹਿਬ ਵੀ ਆ ਰਹੇ, ਉਹਨਾਂ ਨੇ ਵੈਸੇ ਆਪਣੇ ਬੰਦੇ ਦੋ ਤਿੰਨ ਘੱਲਤੇ ਆ, ਇੱਥੇ ਆ ਗਏ ਨੇ ਬੰਦੇ, ਚੈੱਕ ਕਰ ਰਹੇ ਨੇ। ਮੀਟਰ ਹੀ ਤਕਰੀਬਨ ਸਾੜ ਹੀ ਗਈ ਹੈ, ਜਿੱਦਾਂ ਮੰਨ ਲਓ ਉਹ ਸਾਹਮਣੇ ਮੀਟਰ ਲੱਗਾ, ਇੰਨਾ ਜ਼ੋਰ ਦੀ ਬਲਾਸਟ ਉੱਡ ਕੇ ਬਾਹਰ ਆ ਗਏ।
ਨਹੀਂ, ਹੋਰ ਕਿੰਨੇ ਘਰਾਂ ਦੀ ਬੱਤੀ ਜਿਹੜੀ ਇਸ ਵੇਲੇ ਬੰਦ ਹੋਈ, ਗੁੱਲ ਹੋਈ ਬੱਤੀ?
ਤੁਸੀਂ ਯਕੀਨ ਕਰਿਓ, ਇਹਦੇ ਨਾਲ ਵੋਲਟੇਜ ਨਾਲ 66 ਕੇਬੀ ਵੋਲਟੇਜ ਨਾਲ ਬਲਾਸਟ ਹੋਣ ਕੇ ਬੱਚੇ ਦਾ ਇਨਸੀਡੈਂਟ ਹੋਣ ਕਰਕੇ ਜਿਹੜਾ ਬਾਵਾ ਖੇਲ ਹੈਗਾ ਲੈਦਰ ਕੰਪਲੈਕਸ ਆ, ਸਾਰਾ ਹੀ ਆਟੋਮੈਟਿਕਲੀ ਬੰਦ ਹੋ ਗਿਆ। ਕਿੰਨੇ ਕੁ ਜ਼ੋਰ ਦੀ ਬਲਾਸਟ ਹੋਇਆ ਹੋਊਗਾ।
ਅੱਛਾ ਜੀ, ਮੇਨ ਸਾਰੀ ਮੇਨ ਲਾਈਨ ਹੈ ਨਾ ਇਹ
ਮੇਨ ਲਾਈਨ ਇਸ ਕਰਕੇ ਬੰਦ ਹੋਈ, ਇਸ ਘਰ ਕਰਕੇ।
ਜੀ।
ਇੱਥੇ ਜਿਹੜਾ ਬੱਚੇ ਦਾ ਇਨਸੀਡੈਂਟ ਹੋ ਗਿਆ, ਆਪਾਂ ਤੇ ਚਲੋ ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ ਬੇਟਾ ਠੀਕ ਹੋ ਜਾਏ।
ਕਿੰਨੇ ਬੱਚੇ ਹੈ ਜੀ ਇਹਨਾਂ ਦੇ ਪਰਿਵਾਰ 'ਚ, ਕਿੰਨੇ ਜੀ ਨੇ?
ਬੱਚੇ ਇੱਕ ਬੇਟਾ, ਦੋ ਬਿਟੀਆ ਤੇ ਇੱਕ ਬੇਟਾ ਉਹਨਾਂ ਦਾ।
ਅੱਛਾ, ਦੋ ਗੁੜੀਆ ਦੇ ਇੱਕ ਮੁੰਡਾ
ਹਾਂਜੀ ਹਾਂਜੀ ਹਾਂਜੀ, ਬਹੁਤ ਮਾੜਾ ਤੇ ਹੋਇਆ ਹੱਲ। ਦੇਖੋ, ਪ੍ਰਸ਼ਾਸਨ ਅੱਗੇ ਬੇਨਤੀ ਹੈ, ਇਹ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਆ ਜੀ, ਇਹ ਗਰੀਬਾਂ ਵੱਲ ਦੇਖੋ। ਜੇ ਤੁਸੀਂ ਹੱਲ ਨਹੀਂ ਕਰਾ ਸਕਦੇ ਤੇ ਉਦਾਂ ਹੀ ਇਹਨਾਂ ਨੂੰ ਕਿਤੇ ਇਕੱਠੇ ਕਰਕੇ ਤੇ ਗੋਲੀ ਗਾਲੀ ਮਾਰ ਦਿਓ। ਗਰੀਬੀ ਨਾ ਖਤਮ ਕਰੋ, ਗਰੀਬ ਹੀ ਖਤਮ ਕਰ ਦਿਓ ਤੁਸੀਂ। ਜੇ ਤੁਸੀਂ ਹੱਲ ਨਹੀਂ ਕਰਾ ਸਕਦੇ, ਤੁਸੀਂ ਗਰੀਬ ਖਤਮ ਕਰੋ, ਕਹਾਣੀ ਖਤਮ। ਏਦਾਂ ਦੁੱਖ ਤਕਲੀਫਾਂ ਨਾਲ ਝੱਲ ਕੇ ਇਹਨਾਂ ਨੇ ਮਰਨ ਦੀ ਬਜਾਏ ਇੱਕੋ ਵਾਰੀ ਮਾਰ ਦਿਓ। ਮੈਂ ਤੇ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ, ਜਾਂ ਹੱਲ ਕਰਾਓ, ਜੇ ਤੁਹਾਡੇ ਕੋਲ ਪੈਸੇ ਨਹੀਂ ਹੈਗੇ ਸਾਨੂੰ ਦੱਸ ਦਿਓ, ਹਾਂ ਇਕੱਠੇ ਕੁੱਠੇ ਕਰਕੇ ਤੁਹਾਨੂੰ ਦੇ ਦਿੰਦੇ, ਸਾਡਾ ਪਰ ਹੱਲ ਕਰਾ ਦਿਓ। ਬੇਨਤੀ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਕੈਬਨਿਟ ਮੰਤਰੀ ਪੰਜਾਬ ਅੱਗੇ ਵੀ, ਸ੍ਰੀ ਭਗਤ ਸਿੰਘ ਭਗਤ ਜੀ ਅੱਗੇ ਬੇਨਤੀ ਹੈ ਤੁਹਾਡੇ ਅੱਗੇ, ਕੋਈ ਸੋਚੋ ਗਰੀਬਾਂ ਦਾ, ਵਾਰਡ ਨੰਬਰ 53 ਵੱਲ ਦੇਖੋ ਬਸ ਜੀ।
ਜੀ। ਸੋ ਇਹ ਹਾਈ ਵੋਲਟੇਜ ਤਾਰਾਂ ਦੇ ਨਾਲ ਜਿਹੜਾ ਬੱਚੇ ਨੂੰ ਕਰੰਟ ਲੱਗਾ, ਤਾਂ ਉਸ ਤੋਂ ਬਾਅਦ ਹੁਣ ਜਿਹੜੀ ਕਾਫੀ ਹਾਲਾਤ ਉਹਦੇ ਜਿਹੜੇ ਗੰਭੀਰ ਦੱਸੇ ਜਾ ਰਹੇ ਆ, ਤਾਂ ਉਹਨੂੰ ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ ਜਿਹੜਾ ਭੇਜਿਆ ਗਿਆ।
ਮੌਕੇ ਤੇ ਦਿਖਾਵਾਂਗੇ।
ਸੋ ਪ੍ਰਸ਼ਾਸਨ ਦੀ ਬੜੀ ਵੱਡੀ ਲਾਪਰਵਾਹੀ ਜਿਹੜੀ ਸਾਹਮਣੇ ਆਈ ਹੈ। ਉੱਥੇ ਹੀ ਜਿਹੜੇ ਇਲਾਕੇ ਦੇ ਲੋਕ ਆ ਜਾਂ ਇਸ ਇਲਾਕੇ ਦੇ ਜਿਹੜੇ ਮੋਹਤਬਾਰ ਨੇ, ਉਹਨਾਂ ਨੇ ਇਸ ਚੀਜ਼ ਤੇ ਸਵਾਲ ਵੀ ਚੁੱਕਿਆ ਕਿ ਪ੍ਰਸ਼ਾਸਨ ਨੂੰ ਇਸ ਚੀਜ਼ ਨੂੰ ਦੇਖਣਾ ਚਾਹੀਦਾ। ਇਸ ਤੋਂ ਤਕਰੀਬਨ 10-12 ਸਾਲ ਪਹਿਲਾਂ ਵੀ ਇੱਕ ਮੌਤ ਕਹਿੰਦੇ ਇੱਥੇ ਹੋ ਗਈ ਸੀਗੀ, ਇਸੇ ਤਾਰਾਂ ਦੇ ਨਾਲ ਕਰੰਟ ਲੱਗਣ ਕਰਕੇ ਉਹ ਵਿਅਕਤੀ ਜਿਹੜਾ ਆਪਣੀ ਜਾਨ ਗਵਾ ਬੈਠਾ, ਤਾਂ ਪਰ ਅੱਜ ਫੇਰ ਇਹੀ ਚੀਜ਼ ਜਿਹੜੀ ਦੁਬਾਰਾ ਹੋਈ ਹੈ। ਸੋ ਪ੍ਰਸ਼ਾਸਨ ਨੂੰ ਦੇਖਦੇ ਹੋਏ ਹੁਣ ਪ੍ਰਸ਼ਾਸਨ ਨੇ ਇੱਕ ਅਪੀਲ ਵੀ ਕੀਤੀ ਹੈ ਕਿ ਇਸ ਨੂੰ ਜਿਹੜਾ ਜਲਦ ਤੋਂ ਜਲਦ ਇਹਦਾ ਮਸਲਾ ਜਿਹੜਾ ਹੱਲ ਕਰਵਾਇਆ। ਸੋ ਇਹਨਾਂ ਤਸਵੀਰਾਂ ਤੋਂ ਲਵਾਂਗੇ।